ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਮੇਰੇ ਯਾਰ ਦੋਸਤ, ਮੇਰੇ ਮਿੱਤਰ, ਮੇਰੇ ਭਰਾ, ਮੇਰੇ ਵੀਰ ਸਾਰੇ ਵਧੀਆ ਹੋਣਗੇ। ਤੇ ਬਹੁਤ ਬਹੁਤ ਜ਼ਿਆਦਾ ਸਵਾਗਤ ਕਰਦਾ ਤੁਹਾਡਾ ਆਪਦੇ YouTube channel ਦੇ ਉੱਤੇ, ਜਿਹਦਾ ਨਾਮ ਹੈ ਮਨਦੀਪ ਵਲੌਗਸ। ਸੋ ਵੀਰੋ, ਅੱਜ ਇੱਕ ਗੱਲ ਕਰਨ ਲੱਗਿਆ ਏ। ਬਾਕੀ ਤੁਸੀਂ ਇਹ ਫੋਟੋ ਦੇਖ ਕੇ ਸਮਝ ਹੀ ਗਏ ਹੋਣੇ ਕਿ ਆਪਾਂ ਕਿਹਨਾਂ ਦੀ ਗੱਲ ਲੱਗੇ ਆ ਕਰਨ। ਸੋ ਆਪਣੇ ਬਹੁਤ ਹੀ ਮਸ਼ਹੂਰ ਕਲਾਕਾਰ ਇੰਡਸਟਰੀ ਦੇ ਲਗਾ ਲਓ, ਜਿਨ੍ਹਾਂ ਨੇ ਸਾਫ਼ ਸੁਥਰੀ ਗਾਇਕੀ ਨੂੰ ਗਾਇਕੀ ਨੂੰ ਲੈ ਕੇ ਗਏ ਨੇ ਅੱਗੇ। ਤੇ ਅੱਜ ਮੈਂ ਗੱਲ ਕਰਨ ਲੱਗਿਆ ਹੈ ਰਾਜਵੀਰ ਜਵੰਦਾ ਜੀ ਦੀ। ਤੇ ਰਾਜਵੀਰ ਜਵੰਦਾ ਜੀ ਦਾ ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਦਿਨੀ ਹਜੇ ਦੋ ਦਿਨ ਹੋਏ ਆ, ਦੋ ਦਿਨ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਪੰਜੋਰ ਨਾਲਾਗੜ੍ਹ ਦੇ ਰੋਡ ਦੇ ਉੱਤੇ। ਇੱਕ ਗੱਲ ਨਹੀਂ ਸਮਝ ਆਉਂਦੀ ਮੈਨੂੰ ਕਿ ਜਿਹੜੇ ਪਸ਼ੂ ਬੈਠੇ ਹੁੰਦੇ ਐ ਰੋਡ ਦੇ ਗੱਭੇ। ਸੋ ਇੱਕ ਗੱਲ ਮੈਂ ਤੁਹਾਨੂੰ ਹੋਰ ਮੇਨ ਮੁੱਦੇ ਦੱਸਾਂ, ਜਿਹੜੇ ਪਸ਼ੂ ਬੈਠੇ ਹੁੰਦੇ ਆ ਨਾ, ਇਹ ਪਸ਼ੂਆਂ ਕਰਕੇ ਐਕਸੀਡੈਂਟ ਹੁੰਦੇ ਆ। ਜਿਹੜੀਆਂ ਅਵਾਰਾ ਗਾਇਆਂ ਵਗੈਰਾ ਹੁੰਦੀਆਂ ਏ, ਹੈ ਨਾ, ਜਿਵੇਂ ਕਿ ਚਲੋ ਗਊ ਮਾਤਾ ਨੇ ਆਪਾਂ ਅਵਾਰਾ ਫਿਰਦੇ ਐ, ਸਾਂਢ ਫਿਰਦੇ ਐ ਅਵਾ, ਉਹ ਬੈਠੇ ਹੁੰਦੇ ਐ। ਸੋ ਘੱਟੋ ਘੱਟ ਨਹੀਂ ਤਾਂ ਤੁਸੀਂ ਗੂਗਲ 'ਤੇ ਵੀ ਭਰ ਕੇ ਦੇਖ ਲਿਓ, ਅੱਸੀ ਤੋਂ ਨੱਬੇ ਪਰਸੈਂਟ ਐਕਸੀਡੈਂਟਾਂ ਦੇ ਕਾਰਨ ਇਹ ਬਣਦੇ ਹੈ। ਸੋ ਮੇਰੀ ਸਰਕਾਰ ਨੂੰ ਵੀ ਬੇਨਤੀ ਹੈ, ਜਿਹੜੇ ਆਪਣੇ ਜੋ ਜਿਹੜੇ ਵੀ ਬਣਾਏ ਹੁੰਦੇ ਆ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਪਸ਼ੂਆਂ ਦਾ ਤੁਸੀਂ ਸਾਡੇ ਇਲਾਕੇ ਦੇ ਮੋਹਤਬਰ ਬੰਦੇ ਹੈ ਜਾਂ ਕਿਸੇ ਹੋਰ ਇਲਾਕੇ ਦੇ ਵੀ, ਮੈਂ ਆਲ ਵਰਲਡ ਸਾਰਿਆਂ ਨੂੰ ਕਹਿ ਰਿਹਾ ਹੈ ਕਿ ਇਹ ਪਸ਼ੂ ਆ ਨਾ ਜਿਹੜੇ, ਇਹਨਾਂ ਦਾ ਇਲਾਜ ਕਰੋ। ਕੋਈ ਇੱਦਾਂ ਦੀ ਆਪਣੀ ਸੰਸਥਾ ਬਣਾਓ ਵੀ ਉੱਥੇ ਇਹਨਾਂ ਨੂੰ ਕਿਤੇ ਗਰਾਊਂਡ ਵਗੈਰਾ 'ਚ ਹੈ ਨਾ ਚਾਰ ਦੀਵਾਰੀ ਕਰਕੇ ਰੱਖਿਆ ਜਾਵੇ ਕਿ ਇਹ ਸੜਕਾਂ ਦੇ ਗੱਭੇ ਨਾ ਘੁੰਮਣ। ਐਕਸੀਡੈਂਟਾਂ ਦੇ ਕਾਰਨ ਬਣ ਰਹੇ ਐਕਸੀਡੈਂਟ ਹੋ ਰਹੇ ਆ, ਉਹ ਐਕਸੀਡੈਂਟ ਨਾ ਹੋਣ। ਸੋ ਆਪਾਂ ਗੱਲ ਕਰਦੇ ਸੀਗੇ ਰਾਜਵੀਰ ਜਵੰਦਾ ਜੀ ਦੀ। ਉੜਦੀ ਉੜਦੀ ਖਬਰ ਮਿਲੀ ਹੈ ਕਿ ਉਹ ਹੁਣ ਰਿਕਵਰੀ ਕਰ ਰਹੇ ਨੇ ਬਹੁਤ ਜਲਦੀ। ਅਤੇ ਉਹਨਾਂ ਦਾ ਜਿਹੜਾ ਦਿਮਾਗ ਸੀਗਾ ਪਹਿਲਾਂ ਤਾਂ ਉਹਦੇ ਉਹਨਾਂ ਦੇ ਦਿਮਾਗ ਨੂੰ ਬਿਲਕੁਲ ਹੀ ਆਕਸੀਜਨ ਨਹੀਂ ਸੀ ਜਾ ਰਹੀ, ਅਤੇ ਹੁਣ ਸਿਰਫ ਪੰਦਰਾਂ ਕੁ ਪਰਸੈਂਟ ਆਕਸੀਜਨ ਚਾਹੀਦੀ ਹੈ ਉਹਨਾਂ ਦੇ ਸਰੀਰ ਨੂੰ, ਜਿਹੜੀ ਉਹ ਕਰ ਰਹੇ ਆ, ਯੂਜ਼ ਕਰ ਰਹੇ ਆ। ਬਾਕੀ ਉਹਨਾਂ ਦਾ ਸਰੀਰ ਬਹੁਤ ਛੇਤੀ ਰਿਕਵਰ ਕਰ ਰਿਹਾ ਹੈ, ਹਾਰਟ ਰਿਕਵਰ ਕਰ ਰਿਹਾ ਹੈ, ਕਿਉਂਕਿ ਮੇਨ ਸੱਟ ਨਾ ਉਹਨਾਂ ਦੇ ਸਿਰ ਦੇ ਵਿੱਚ ਲੱਗੀ ਸੀਗੀ। ਦਿਮਾਗ ਸਭ ਤੋਂ ਜ਼ਿਆਦਾ ਮੇਨ ਹੁੰਦਾ ਹੈ, ਅਗਰ ਦਿਮਾਗ ਫੇਲ ਹੋ ਜਾਵੇ ਆਪਣਾ ਤਾਂ ਸਾਰਾ ਕੁਛ ਹੀ ਖਤਮ ਹੈ। ਸੋ ਆਪਾਂ ਸਾਰੇ ਅੱਜ ਰਲ ਮਿਲ ਕੇ ਪ੍ਰੇਅਰ ਕਰੀਏ ਕਿ ਆਪਣੇ ਰਾਜਵੀਰ ਜਵੰਦਾ ਜੀ ਬਹੁਤ ਜਲਦੀ ਤੰਦਰੁਸਤ ਹੋ ਕੇ ਆਪਣੀ ਫੈਮਿਲੀ ਦੇ ਵਿੱਚ ਆਉਣ।
ਠੀਕ ਇੱਦਾਂ ਹੀ ਅੱਗੇ ਜਿਵੇਂ ਉਹਨਾਂ ਨੇ ਆਪਣੀ ਸਾਫ਼ ਸੁਥਰੀ ਗੀਤਾਂ ਦੇ ਨਾਲ ਮਨੋਰੰਜਨ ਮਨੋਰੰਜਨ ਦਿੱਤਾ ਹੈ ਆਪਾਂ ਨੂੰ, ਸੋ ਅੱਗੇ ਵੀ ਉਹ ਇੱਦਾਂ ਹੀ ਕੰਟੀਨਿਊ ਰੱਖੇ ਆਪਣੇ ਗੀਤਾਂ ਦੇ ਨਾਲ। ਸੋ ਉਹਨਾਂ ਦੇ ਗੀਤਾਂ ਦੇ ਵਿੱਚ ਤੁਹਾਨੂੰ ਪਤਾ ਏ ਸਰਦਾਰੀ ਦਾ, ਸੂਟਾਂ ਦਾ, ਇੱਦਾਂ ਦਾ ਬਹੁਤ ਲਾ ਲਓ ਤੁਸੀਂ, ਬਹੁਤ ਗੱਲਾਂ ਆਉਂਦੀਆਂ ਇੱਦਾਂ ਦੀਆਂ, ਇੱਦਾਂ ਦਾ ਘੈਂਟ ਕਲਚਰ ਲੈ ਕੇ ਆਉਂਦੇ ਉਹ ਆਪਣੇ ਗਾਣਿਆਂ ਦੇ ਰਾਹੀਂ। ਸੋ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਆਪਾਂ ਰਲ ਮਿਲ ਕੇ ਪ੍ਰੇਅਰ ਕਰੀਏ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ।
ਤੇਰੇ ਨਾਲ ਚਵਾ ਜੁੜੇ ਨੀ ਲੇਖ ਵੀ। ਅੰਬਰਾਂ ਤੋਂ ਆਇਆ ਲੱਗਦਾ।